ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਸੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਪੰਮੀ ਭੂਆ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪੰਮੀ ਨੇ ਪੌੜੀਆਂ ਵਿੱਚ ਉਤਰਦੀ ਨੇ ਕਿਹਾ, ਸ਼ਿੰਦੀਏ, ਚੰਨੋ ਦੀ ਬਦਕਿਸਮਤੀ ਦਾ ਸਾਰਾ ਦੋਸ਼ ਮੇਰੇ ਤੇ ਆ ਗਿਆ। ਘਰ ਵਿੱਚ ਸਭ ਨੇ ਮੈਨੂੰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਮੈਂ ਨੱਚਣਾ ਬੰਦ ਕਰਨਾ ਚਾਹੁੰਦੀ ਸੀ, ਪਰ ਘਰਦਿਆਂ ਦੀ ਚੁੜਚੁੜ ਤੋਂ ਬਚਣ ਲਈ ਮੈਂ ਚਲੀ ਜਾਂਦੀ ਸੀ। ਜਦੋਂ ਘਰੇ ਆਉਣਾ ਤਾਂ ਸਾਰਾ ਘਰ ਦਾ ਕੰਮ ਕਰਨਾ ਤੇ ਚੁੱਪਚਾਪ ਪੇਟੀ ਵਾਲੇ ਅੰਦਰ ਬੈਠੀ ਰਹਿਣਾ। ਮੈਨੂੰ ਨਾ ਚੰਨੋ ਮੰਜੇ ਤੇ ਪਈ ਉਵੇਂ ਹੀ ਦਿਸਿਆ ਕਰਨੀ ਤੇ ਮੈਂ ਉਸਨੂੰ ਯਾਦ ਕਰਕੇ ਰਾਤ-ਰਾਤ ਭਰ ਰੋਂਦੀ ਰਹਿਣਾ। ਪਾਲੇ ਨੇ ਵੀ ਕਈ ਵਾਰ ਕਿਹਾ, ਪੰਮੀ ਹੱਸਦੀ ਨਹੀਂ ਤੂੰ ਅੱਜ-ਕੱਲ੍ਹ, ਕੀ ਹੋ ਗਿਆ? ਅਸੀਂ ਚੰਨੋ ਬਾਰੇ ਪਿੰਡ ਵਿੱਚ ਕਿਸੇ ਨੂੰ ਨਹੀਂ ਸੀ ਦੱਸਿਆ। ਇਕੱਲੀ ਜਿਹੀ ਰਹਿ ਗਈ ਸੀ ਮੈਂ। ਜਦ ਨੂੰ ਬਾਕੀ ਕੁੜੀਆਂ ਵੀ ਉੱਠ ਖੜੀਆਂ ਨੇ। ਪੰਮੀ ਨੇ ਅੱਖਾਂ ਸਾਫ਼ ਕਰੀਆਂ ਤੇ ਅੰਦਰ ਆ ਕੇ ਬੋਲੀ, ਇਸ ਤਰ੍ਹਾਂ ਕਰੋ, ਆਲੂ ਉਬਲਣੇ ਧਰ ਦਿਓ, ਛੁੱਟੀ ਆ, ਅੱਜ ਆਲੂ ਵਾਲੇ ਪਰੌਂਠੇ ਬਣਾ ਲਵੋ। ਨਾਸ਼ਤਾ ਕਰਕੇ ਪੰਮੀ ਫੇਰ ਕੰਬਲ ਲੈ ਕੇ ਪੈ ਗਈ। ਸ਼ਿੰਦੀ ਨੂੰ ਚੰਨੋ ਦੀ ਗੱਲ ਸੁਣਾ ਕੇ ਜਿਵੇਂ ਉਸਦੇ ਮਨ ਦਾ ਭਾਰ ਹੌਲਾ ਹੋ ਗਿਆ ਹੋਵੇ। ਸੁੱਤੀ ਪਈ ਪੰਮੀ ਨੂੰ ਦੇਖਦੇ ਚੰਨੋ ਨੇ ਸੋਚਿਆ, ਕਦੇ ਬਹਾਰ ਵੀ ਆਈ ਹੋਣੀ ਇਸ ਖਿਜ਼ਾ ਦੇ ਫੁੱਲ ਤੇ ਕਿ ਨਹੀਂ। ਦੁਪਹਿਰਾ ਜਿਹਾ ਹੋ ਗਿਆ ਤੇ ਪੰਮੀ ਉੱਠ ਖੜੀ ਆ। ਕਰਨੈਲ ਸਿੰਘ ਦੇ ਘਰੇ ਚਲੇ ਗਈ ਪੰਮੀ ਸ਼ਿੰਦੀ ਨੂੰ ਲੈ ਕੇ, ਉਸ ਨੂੰ ਨਿਉਦਾ ਦੇਣ ਕਿ ਨਵੇਂ ਵਿਆਹੇ ਜੋੜੇ ਦੀ ਰੋਟੀ ਸ਼ਾਮ ਨੂੰ ਸਾਡੇ ਵੱਲ ਹੈ। ਕਰਨੈਲ ਸਿੰਘ ਹੈਰਾਨ ਬੈਠਾ ਸੋਚ ਰਿਹਾ ਹੈ, ਪੰਮੀ ਨੇ ਇਕੱਲੇ ਮੁੰਡੇ ਤੇ ਬਹੂ ਨੂੰ ਹੀ ਸੱਦਿਆ ਹੈ, ਸਾਨੂੰ ਕਿਉਂ ਨਹੀਂ ਬੁਲਾਇਆ? ਪੰਮੀ ਵਾਪਸ ਆਉਣ ਲੱਗੀ ਬੋਲੀ, ਵੇਖ ਤਾਂ ਕਿਵੇਂ ਬੈਠਾ ਔਂਤਰਾ ਮੂੰਹ ਲਮਕਾਈ, ਸੋਚਦਾ ਹੋਊ ਹੈ ਸਾਨੂੰ ਨਹੀਂ ਬੁਲਾਇਆ। ਤੂੰ ਵੀ ਆ ਜਾਵੀਂ ਆਪਣੀ ਬੇਗਮ ਨਾਲ, ਤੈਨੂੰ ਵੀ ਸੱਦਾ ਵਾ। ਹਾਂ, ਸਵੇਰ ਵਾਲਾ ਆਂਡਾ ਜ਼ਰੂਰ ਨਾਲ ਲੈ ਆਵੀਂ, ਉਸਦੀ ਭੁਰਜੀ ਬਣਾ ਕੇ ਪੈਗ ਲਾਵਾਂਗੇ। ਹਾ ਹਾ। ਕਰਨੈਲ ਚੁੱਪ ਬੈਠਾ ਹੈ। ਹੁਣ ਤਾਂ ਹੱਸ ਪਾ ਖਸਮਾ, ਦੇਖ ਬਹੂ, ਤੂੰ ਨਾ ਸਾਡੀਆਂ ਗੱਲਾਂ ਨਹੀਂ ਸੁਣਨੀਆਂ। ਇਹ ਸਾਡਾ ਪਿਆਰ ਤਾਂ ਤਾਂ ਇਸੇ ਤਰ੍ਹਾਂ ਦਾ ਹੈ। ਜਿੰਨੀ ਦੇਰ ਮੈਂ ਤੇਰੇ ਸਹੁਰੇ ਦੇ ਵੱਖੀਆਂ ਵਿੱਚ ਹੁੱਜਾਂ ਮਾਰ ਕੇ ਪੋਲੀਆਂ ਨਾ ਕਰ ਲਵਾਂ, ਮੇਰਾ ਦਿਨ ਨਹੀਂ ਚੜ੍ਹਦਾ। ਸਾਡੀ ਗੱਲ ਵਿੱਚ ਤਾਂ ਕਦੇ ਤੇਰੀ ਸੱਸ ਨੇ ਦਖਲ ਨਹੀਂ ਦਿੱਤਾ। ਨਹੀਂ ਜੀ, ਮੈਂ ਕੀ ਲੈਣਾ ਜੀ ਤੁਹਾਡੇ ਭੈਣ ਭਰਾ ਦੇ ਪਿਆਰ ਤੋਂ। ਨੂੰਹ ਹੌਲੇ ਜਿਹੇ ਬੋਲੀ। ਨਫ਼ਰਤ ਕਰਦੀ ਆ ਪੰਮੀ ਰਿਸ਼ਤਿਆਂ ਦੇ ਨਾਮ ਤੋਂ। ਉਹ ਬੋਲੀ, ਦੇਖ ਬਹੂ, ਇਹ ਸੋਚਣਾ ਕਿ ਭੈਣ ਭਰਾ ਦਾ ਠੱਪਾ ਲਾਉਣ ਨਾਲ ਸਮਾਜ ਦੀਆਂ ਨਜ਼ਰਾਂ ਵਿੱਚ ਸਭ ਸਾਫ਼ ਹੋ ਜਾਂਦਾ, ਇਹੋ ਜਿਹਾ ਕੁਝ ਨਹੀਂ ਹੁੰਦਾ। ਪਵਿੱਤਰਤਾ ਤਾਂ ਮਨ ਦੀ ਹੁੰਦੀ ਆ। ਕਿ ਔਰਤ ਦੇ ਹਿੱਸੇ ਸਿਰਫ ਰਿਸ਼ਤੇ ਦੀਆਂ ਬੰਦਿਸ਼ਾਂ ਹੀ ਆਈਆਂ ਨੇ, ਕਿ ਉਹ ਕਿਸੇ ਦੀ ਦੋਸਤ ਨਹੀਂ ਹੋ ਸਕਦੀ? ਤੇਰੇ ਸਹੁਰੇ ਦੀ ਨਾ ਮੈਂ ਦੋਸਤ ਹਾਂ, ਚੰਗੀ, ਸੱਚੀ ਤੇ ਸੁਥਰੀ ਦੋਸਤ। ਜੇ ਭੈਣ ਭਰਾ ਦਾ ਰਿਸ਼ਤਾ ਉੜ ਲਿਆ ਤਾਂ ਸਾਡੇ ਤਾਂ ਹਾਸੇ ਠੱਠੇ ਰਿਸ਼ਤਿਆਂ ਦੀ ਬੁੱਕਲ ਵਿੱਚ ਮਰ ਜਾਣਗੇ। ਸਾਡੇ ਰਿਸ਼ਤੇ ਦਾ ਕੋਈ ਨਾਮ ਨਹੀਂ, ਸ਼ਾਮ ਹੋ ਗਈ। ਬਹੁਤ ਕੁਝ ਬਣਾਇਆ ਹੈ ਪੰਮੀ ਨੇ ਕੁੜੀਆਂ ਨਾਲ ਮਿਲ ਕੇ, ਸ਼ਰਾਬ ਵੀ ਲਿਆ ਕੇ ਰੱਖੀ ਹੋਈ ਆ। ਜਿਵੇਂ ਹੀ ਕਰਨੈਲ ਆਪਣੇ ਪਰਿਵਾਰ ਨਾਲ ਆਇਆ, ਬਹੁਤ ਖੁਸ਼ੀ ਮਨਾਈ ਹੈ ਪੰਮੀ ਨੇ। ਉਸ ਦੇ ਚਾਅ ਚੁੱਕੇ ਨਹੀਂ ਜਾ ਰਹੇ। ਸ਼ਰਾਬ ਵਾਲੀ ਬੋਤਲ ਦੂਸਰੇ ਕਮਰੇ ਵਿੱਚ ਰੱਖੀ ਹੋਈ ਆ। ਪੰਮੀ ਤੇ ਕਰਨੈਲ ਵਾਰੀ-ਵਾਰੀ ਜਾ ਆਉਂਦੇ ਨੇ ਉਸ ਕਮਰੇ ਵਿੱਚ। ਬਹੁਤ ਸਿੱਠਣੀਆਂ ਘੋੜੀਆਂ ਯਾਦ ਨੇ ਪੰਮੀ ਨੂੰ। ਦਾਰੂ ਦਾ ਸਰੂਰ ਹੋਇਆ ਤੇ ਸ਼ੁਰੂ ਹੋ ਗਈ ਆ। ਲਾੜਾ ਲਾਡਲਾ ਨੀ ਅੱਧੀ ਰਾਤ ਮੰਗੇ ਪਿੱਛ, ਲਾੜੇ ਦੀ ਬੋਬੀ ਆ ਬੈਠੀ ਜਿਉਂ ਕਿੱਲੇ ਬੰਨਿਆ ਰਿੱਛ। ਹਾ ਹਾ। ਹੋਰ ਸੁਣਾ ਕੈਲੂਆ, ਆ ਤੇਰੇ ਤੇ ਆ। ਪੰਮੀ ਹੱਸਦੀ ਬੋਲੀ। ਆਉਣ ਦਿਓ। ਕਰਨੈਲ ਸਿੰਘ ਪੂਰਾ ਖੁਸ਼ ਹੋਇਆ ਉੱਡਿਆ ਫਿਰਦਾ। ਲਾੜੇ ਦੇ ਪਿਓ ਦੀ ਦਾੜ੍ਹੀ ਦੇ ਦੋ ਕੁ ਵਾਲ, ਦੋ ਕੁ ਵਾਲ, ਦਾੜ੍ਹੀ ਮੁੱਲ ਲੈ ਲਵੇ, ਮੁੱਛਾਂ ਵਿਕਣ ਬਾਜ਼ਾਰ। ਹਾ ਹਾ। ਬਹੁਤ ਸੋਹਣੀ ਸ਼ਾਮ ਹੋ ਨਿਬੜੀ। ਖਾ ਪੀ ਕੇ ਜਦੋਂ ਕਰਨੈਲ ਦਾ ਟੱਬਰ ਵਾਪਸ ਜਾਣ ਲੱਗਿਆ ਤਾਂ ਪੰਮੀ ਨੇ ਬਹੂ ਨੂੰ ਸ਼ਗਨ ਵਿੱਚ ਸੂਟ ਦਿੱਤਾ ਤੇ ਗਿਆਰਾਂ ਸੌ ਮੁੰਡੇ ਨੂੰ ਦਿੱਤੇ ਤੇ ਕਰਨੈਲ ਸਿੰਘ ਨੂੰ ਕਹਿੰਦੀ, ਤੂੰ ਵੀ ਹੱਥ ਕਰ, ਤੇ ਗਿਆਰਾਂ ਰੁਪਈਏ ਉਸਦੇ ਹੱਥ 'ਤੇ ਧਰ ਕੇ ਕਹਿੰਦੀ, ਤੂੰ ਤੇ ਤੇਰੀ ਬੇਗਮ ਟੌਫੀਆਂ ਲੈ ਕੇ ਖਾ ਲਿਓ। ਹਾ ਹਾ ਹਾ। ਕਰਨੈਲ ਸਿੰਘ ਪੰਮੀ ਦੇ ਕੰਨ ਵਿੱਚ ਬੋਲਿਆ, ਲਵ you. ਹਾ ਹਾ। ਸਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਸਨ। ਸ਼ਿੰਦੇ ਨੂੰ ਪਤਾ ਸੀ ਕਿ ਅਜੇ ਪੰਮੀ ਹੋਰ ਪੀਵੇਗੀ ਤੇ ਫਿਰ ਬਹੁਤ ਦੇਰ ਰਾਤ ਤੱਕ ਗੱਲਾਂ ਸੁਣਾਏਗੀ। ਉਸਨੇ ਪੰਮੀ ਕੋਲ ਜਾ ਕੇ ਪੁੱਛਿਆ, ਪੰਮੀ, ਆਪਣੀ ਕੋਈ ਇਹੋ ਜਿਹੀ ਗੱਲ ਸੁਣਾ ਜਿਸ ਨੂੰ ਸੁਣ ਕੇ ਰੂਹ ਖੁਸ਼ ਹੋ ਜਾਵੇ। ਚਲ ਮੈਂ ਤੈਨੂੰ ਆਪਣੇ ਵਿਆਹ ਦੀ ਗੱਲ ਸੁਣਾਉਣੀ ਆ। ਪੰਮੀ ਬੋਤਲ ਵਿੱਚੋਂ ਦਾਰੂ ਪਾਉਂਦੀ ਬੋਲੀ। ਤੇਰਾ ਵੀ ਵਿਆਹ ਹੋਇਆ ਸੀ? ਦੱਸਿਆ ਨਹੀਂ ਭੂਆ ਤੈਂ ਕਦੇ? ਸ਼ਿੰਦੀ ਨੇ ਹੈਰਾਨ ਹੋ ਕੇ ਪੁੱਛਿਆ। ਹੋਇਆ ਕਾਹਨੂੰ ਸੀ, ਆਪੇ ਫਾਹਾ ਲਿੱਤਾ ਸੀ, ਆਪੇ ਕਰਵਾਇਆ ਸੀ, ਘਰਦਿਆਂ ਤੋਂ ਵਰਖਿਲਾਫ ਹੋ ਕੇ। ਪੰਮੀ ਬੋਲੀ। ਸੱਚੀ ਭੂਆ? ਸੁਣਾ, ਜਲਦੀ ਸੁਣਾ। ਬਹੁਤ ਖੁਸ਼ ਹੋਈ ਸੀ ਮੈਂ ਵਿਆਹ ਕਰਵਾ ਕੇ। ਮੈਂ ਜਿਹੜੇ ਰੰਗ ਦਾ ਸੂਟ ਪਾਉਣਾ, ਪ੍ਰਦੀਪ ਸਿੰਘ ਘੁੰਮਣ ਨੇ ਉਸੇ ਰੰਗ ਦੀ ਪੱਗ ਬੰਨ੍ਹਿਆ ਕਰਨੀ। ਬਹੁਤ ਫੱਬਦੇ ਸੀ ਅਸੀਂ ਦੋਵੇਂ। ਫਿਰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਪੰਮੀ ਪੈਗ ਚੱਕਦੀ ਬੋਲੀ, ਇਸ ਤਰ੍ਹਾਂ ਨਹੀਂ ਭੂਆ, ਸ਼ੁਰੂ ਤੋਂ ਸੁਣਾ ਸਾਰੀ ਗੱਲ। ਸ਼ਿੰਦੀ ਉਤਸੁਕਤਾ ਜ਼ਾਹਿਰ ਕਰਦੀ ਬੋਲੀ, ਲੈ ਸੁਣ ਫਿਰ। ਪੰਮੀ ਖੁਸ਼ੀ ਨਾਲ ਗੱਲ ਸੁਣਾਉਣ ਲੱਗੀ। ਪੰਮੀ ਭੂਆ ਦੇ ਆਪਣੇ ਵਿਆਹ ਦੀ ਗੱਲ ਸੁਣਦੀ ਦੇ ਚਿਹਰੇ ਦੇ ਹਾਵ ਭਾਵ ਹੀ ਬਦਲ ਗਏ ਹਨ। ਉਸ ਦੇ ਮੁਖ 'ਤੇ ਜਿਵੇਂ ਕੋਈ ਸੱਜਰੀ ਸਵੇਰ ਦੀ ਤਾਜ਼ਗੀ ਚੜ੍ਹ ਗਈ ਹੋਵੇ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਸ ਦਾ ਗੱਲ ਕਰਨ ਲੱਗੀ ਦਾ ਅੰਗ-ਅੰਗ ਮਹਿਕ ਉੱਠਿਆ ਹੋਵੇ। ਉਹ ਨਾ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹੋਵੇ। ਆਪਣੀ ਦਸਤਾਨ ਸੁਣਾਉਣ ਲੱਗੀ। ਸ਼ਿੰਦੀਏ, ਮੈਂ ਨਾ ਇੱਕ ਵਿਆਹ ਦੀ ਪਾਰਟੀ ਵਿੱਚ ਨੱਚ ਕੇ ਹਟੀ ਸੀ। ਮੇਰੇ ਕੋਲ ਇੱਕ ਲੰਮਾ ਲੰਜਾ ਗੱਭਰੂ ਆਇਆ। ਉਸਨੇ ਕਾਲੇ ਰੰਗ ਦਾ ਕੁੜਤਾ ਨਾਲ ਚਿੱਟਾ ਪਜਾਮਾ ਤੇ ਸਿਰ 'ਤੇ ਖੱਟੇ ਰੰਗ ਦੀ ਪੱਗ ਬੰਨ੍ਹੀ ਹੋਈ ਸੀ। ਦਾੜ੍ਹੀ ਮੁੱਛ ਟ੍ਰਿਮ ਕਰੀ ਹੋਈ ਸੀ ਤੇ ਪੈਰੀਂ ਕੱਢਵੀਂ ਜੁੱਤੀ ਪਾਈ ਹੋਈ ਸੀ। ਇੱਕ ਹੱਥ 'ਤੇ ਘੜੀ ਤੇ ਦੂਜੇ ਹੱਥ ਸੋਨੇ ਦਾ ਕੜਾ ਪਾਇਆ ਹੋਇਆ ਸੀ। ਪਰਫਿਊਮ ਵੀ ਕੋਈ ਵਾਹਵਾ ਮਹਿੰਗਾ ਲਾਇਆ ਹੋਇਆ ਸੀ। ਉਸਨੇ ਬਹੁਤ ਸਲੀਕੇ ਨਾਲ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ। ਫਿਰ ਕਹਿਣ ਲੱਗਾ, ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਜੇ ਤੁਸੀਂ ਗੁੱਸਾ ਨਹੀਂ ਕਰੋਗੇ। ਮੈਂ ਸੋਚਿਆ ਬਾਕੀਆਂ ਵਾਂਗੂ ਇਹ ਵੀ ਟੈਲੀਫੋਨ ਨੰਬਰ ਮੰਗੂਗਾ ਜਾਂ ਦੇਵੇਗਾ, ਫਿਰ ਰਾਤ ਨਾਲ ਕੱਟਣ ਨੂੰ ਪੁੱਛੇਗਾ।
ਪਰ ਉਹ ਤਾਂ ਕੁਝ ਹੋਰ ਹੀ ਬੋਲਿਆ, ਮੇਰਾ ਤਾਂ ਕਾਲਜਾ ਕੱਢ ਕੇ ਲੈ ਗਿਆ। ਸ਼ਿੰਦੀ ਪੰਮੀ ਦਾ ਹੱਥ ਫੜਦੀ ਬੋਲੀ, ਹਾਏ ਭੂਆ, ਕੀ ਬੋਲਿਆ ਸੀ? ਜਲਦੀ ਜਲਦੀ ਦੱਸ ਨਾ। ਮੈਂ ਨਾ ਬੇਗੌਰੀ ਜਿਹੀ ਕਰਦੀ ਨੇ ਕਿਹਾ, ਹਾਂ ਦੱਸ। ਪਹਿਲਾਂ ਸੁਣ ਲਾ, ਜੇ ਮੈਨੂੰ ਕੋਈ ਅਵਾ ਤਵਾ ਸਵਾਲ ਕੀਤਾ ਤਾਂ ਮੈਥੋਂ ਬੁਰਾ ਕੋਈ ਨਹੀਂ, ਮੈਂ ਉਹ ਕੁੜੀ ਨਹੀਂ। ਉਹ ਕਹਿੰਦਾ, ਨਹੀਂ ਜੀ, ਮੈਂ ਤਾਂ ਬਸ ਇਹੋ ਕਹਿਣਾ ਸੀ ਕਿ ਤੁਸੀਂ ਬਹੁਤ ਸੋਹਣੇ ਹੋ। ਮੈਂ ਤੁਹਾਡੇ ਜਿਹੇ ਖੂਬਸੂਰਤ ਸਾਥੀ ਦੀ ਤਲਾਸ਼ ਵਿੱਚ ਸੀ। ਮੈਨੂੰ ਲੱਗਦਾ ਮੇਰੀ ਤਲਾਸ਼ ਖਤਮ ਹੋ ਗਈ ਆ। ਪਿਆਰ ਹੋ ਗਿਆ ਜੀ ਮੈਨੂੰ ਤੁਹਾਡੇ ਨਾਲ। ਇੰਨਾ ਕਹਿ ਕੇ ਉਹ ਉੱਥੋਂ ਚਲਿਆ ਗਿਆ। ਨਾ ਤਾਂ ਆਪਣਾ ਨਾਂ ਦੱਸ ਕੇ ਗਿਆ, ਨਾ ਮੇਰਾ ਪੁੱਛਿਆ, ਨਾ ਪਿੰਡ, ਨਾ ਟੈਲੀਫੋਨ ਨੰਬਰ, ਬਸ ਚਲੇ ਗਿਆ। ਪਹਿਲੀ ਵਾਰ ਇਹ ਹੋਇਆ ਸੀ ਕਿ ਕਿਸੇ ਨੇ ਆ ਕੇ ਦੋ ਹਰਫਾਂ ਵਿੱਚ ਹੀ ਦਿਲ ਜਿੱਤ ਲਿਆ ਹੋਵੇ। ਜਦ ਨੂੰ ਮੈਂ ਗੱਲ ਸਮਝਦੀ ਕਿ ਮੇਰੀ ਵੀ ਅੱਖਾਂ ਰਾਹੀਂ ਉਹ ਦਿਲ ਵਿੱਚ ਉਤਰ ਗਿਆ ਹੈ, ਉਹ ਹਵਾ ਦੇ ਬੁੱਲੇ ਵਾਂਗ ਮੈਨੂੰ ਮਹਿਕਾ ਕੇ ਆ ਪਤਾ ਨਹੀਂ ਕਿੱਥੇ ਚਲਿਆ ਗਿਆ। ਮੇਰੀ ਨਜ਼ਰ ਪੂਰੇ ਵਿਆਹ ਵਿੱਚ ਉਸੇ ਨੂੰ ਲੱਭ ਰਹੀ ਸੀ, ਪਰ ਸ਼ਾਇਦ ਉਹ ਆਪਣੀ ਗੱਲ ਕਹਿ ਕੇ ਮੈਨੂੰ ਮੁਹੱਬਤ ਦਾ ਜਾਗ ਲਾ ਕੇ ਚਲਿਆ ਗਿਆ ਸੀ। ਲੈ ਭੂਆ, ਤੂੰ ਉਸਨੂੰ ਜਾਣ ਕਿਉਂ ਦਿੱਤਾ? ਮੈਂ ਹੁੰਦੀ ਮੈਂ ਤਾਂ ਉਸਨੂੰ ਘੁੱਟ ਕੇ ਕਾਲਜੇ ਨਾਲ ਲਾ ਲੈਣਾ ਸੀ। ਸ਼ਿੰਦੀ ਖੁਸ਼ੀ ਜ਼ਾਹਿਰ ਕਰਦੀ ਬੋਲੀ। ਫਿਰ ਭੂਆ, ਫਿਰ ਕੀ ਹੋਇਆ? ਅਸੀਂ ਵਿਆਹ ਤੋਂ ਘਰ ਆ ਗਏ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ, ਮੈਨੂੰ ਸਮਝ ਨਹੀਂ ਆ ਰਹੀ ਸੀ। ਨਾ ਤਾਂ ਮੈਨੂੰ ਮਾਂ ਦੀ, ਨਾ ਮੈਨੂੰ ਬਾਪ ਦੀ ਕਹੀ ਕੋਈ ਵੀ ਗੱਲ ਸੁਣਦੀ ਸੀ। ਬਸ ਬਿੰਦੇ ਬਿੰਦੇ ਜਾ ਕੇ ਸ਼ੀਸ਼ਾ ਦੇਖਣ ਨੂੰ ਚਿੱਤ ਕਰਦਾ ਸੀ। ਮੈਂ ਸ਼ੀਸ਼ਾ ਦੇਖਦੀ ਨੇ ਆਪਣੇ ਆਪ ਨੂੰ ਕਿਹਾ, ਸੱਚੀ ਤੂੰ ਇੰਨੀ ਸੋਹਣੀ ਹੈ ਪੰਮੀ? ਲੱਗਦੀ ਤਾਂ ਨਹੀਂ। ਚੱਲ ਕਮਲੀ ਜਿਹੀ। ਨਾਮ ਤੱਕ ਤਾਂ ਪੁੱਛਿਆ ਨਾ ਉਸਦਾ। ਸਾਰੀ ਰਾਤ ਮੈਂ ਪਈ ਸੋਚਦੀ ਰਹੀ, ਜੇ ਉਹ ਮੁੜ ਕੇ ਨਾ ਆਇਆ ਤਾਂ ਕਿਵੇਂ ਲੱਭਾਂਗੀ ਮੈਂ ਉਸਨੂੰ? ਸ਼ਿੰਦੀਏ, ਮੈਂ ਨਾ ਸ਼ੀਸ਼ੇ ਨਾਲ ਗੱਲਾਂ ਕਰਦੀ ਨੇ ਰਾਤ ਨੂੰ ਕਈ ਵਾਰ ਸਿਰ ਵਾਹ ਲਿਆ। ਮਾਂ ਕਹਿੰਦੀ ਹੁੰਦੀ ਸੀ, ਰਾਤ ਨੂੰ ਸਿਰ ਨਹੀਂ ਵਾਹੀਦਾ, ਮਾੜਾ ਹੁੰਦਾ। ਮੈਨੂੰ ਤਾਂ ਮਾੜੇ ਚੰਗੇ ਦੀ ਵੀ ਸੁਰਤ ਨਾ ਰਹੀ। ਪਿਆਰ ਹੋ ਗਿਆ ਸੀ ਮੈਨੂੰ ਵੀ ਉਸ ਅਜਨਬੀ ਨਾਲ। ਭੂਆ, ਫੇਰ ਕੀ ਹੋਇਆ? ਜਲਦੀ ਦੱਸ, ਉਹ ਕਿਵੇਂ ਮਿਲਿਆ ਫਿਰ ਤੈਨੂੰ? ਸ਼ਿੰਦੀ ਨੂੰ ਬਹੁਤ ਕਾਹਲੀ ਹੈ ਪੂਰੀ ਗੱਲ ਸੁਣਨ ਦੀ। ਪੰਮੀ ਬੋਤਲ ਚੁੱਕ ਕੇ ਅਗਲਾ ਪੈਗ ਬਣਾਉਣ ਲੱਗੀ ਤਾਂ ਸ਼ਿੰਦੀ ਨੇ ਉਸ ਨੂੰ ਰੋਕਦਿਆਂ ਕਿਹਾ, ਭੂਆ ਤੂੰ ਨਾ ਅੱਜ ਹੋਰ ਨਹੀਂ ਪੀਣੀ, ਤੈਂ ਪੀ ਕੇ ਸੌਂ ਜਾਣਾ, ਗੱਲ ਵਿੱਚੇ ਰਹਿ ਜਾਣੀ। ਫੇਰ ਨਾ ਸ਼ਿੰਦੀਏ, ਮੈਂ ਜਿਹੜੇ ਵਿਆਹ ਵਿੱਚ ਜਾਣਾ ਨਜ਼ਰਾਂ ਨੇ ਉਸੇ ਨੂੰ ਲੱਭਦਿਆਂ ਰਹਿਣਾ। ਕਈ ਵਾਰ ਗਾਣਾ ਵੀ ਖਤਮ ਹੋ ਜਾਣਾ, ਮੈਨੂੰ ਪਤਾ ਹੀ ਨਾ ਲੱਗਣਾ। ਮੈਂ ਉਸ ਨੂੰ ਲੱਭਦੀ ਨੇ ਫੇਰ ਵੀ ਨੱਚੀ ਜਾਣਾ। ਚੰਦਰਾ ਇਸ਼ਕ ਦਾ ਸਭ ਤੋਂ ਬੀੜਾ ਰੋਗ ਲੱਗ ਗਿਆ ਸੀ ਮੈਨੂੰ। ਮੈਂ ਸੋਚਦੀ ਸੀ ਜੇ ਇੱਕ ਵਾਰ ਉਹ ਕਿਤੇ ਮਿਲ ਗਿਆ, ਮੈਂ ਉਸ ਨੂੰ ਵਾਪਸ ਨਹੀਂ ਜਾਣ ਦੇਣਾ ਦੁਨੀਆ ਤੋਂ, ਲੁਕਾ ਕੇ ਰੱਖ ਲੈਣਾ ਦਿਲ ਵਾਲੀ ਡੱਬੀ ਵਿੱਚ। ਫਿਰ ਮੈਂ ਮੋਹਾਲੀ ਵਿੱਚ ਇੱਕ ਵਿਆਹ ਵਿੱਚ ਗਈ ਸੀ। ਉੱਥੇ ਉਸ ਵਿਆਹ ਵਿੱਚ ਵੀ ਉਹ ਆਇਆ ਸੀ। ਮੈਂ ਸਟੇਜ 'ਤੇ ਨੱਚ ਰਹੀ ਸੀ। ਅਚਾਨਕ ਮੇਰੀ ਨਿਗਾਹ ਪੈ ਗਿਆ। ਜਦੋਂ ਮੈਂ ਉਸ ਵੱਲ ਦੇਖਿਆ ਤਾਂ ਉਸਨੇ ਇਸ਼ਾਰੇ ਨਾਲ ਮੈਨੂੰ ਸਲਾਮ ਭੇਜੀ। ਮੇਰੀ ਤਾਂ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਵਿੱਚੇ ਸਟੇਜ ਤੋਂ ਥੱਲੇ ਉਤਰ ਆਈ। ਬਹੁਤ ਖੁਸ਼ ਸੀ ਮੈਂ। ਦਿਲ ਤਾਂ ਕਰਦਾ ਸੀ ਭੱਜ ਕੇ ਜਾ ਕੇ ਕਲਾਵੇ ਵਿੱਚ ਭਰ ਲਵਾਂ।
ਮੈਂ ਜਿਵੇਂ ਹੀ ਥੱਲੇ ਉਤਰੀ, ਉਹ ਵੀ ਆ ਗਿਆ ਮੇਰੇ ਕੋਲ। ਕੀ ਹੋ ਗਿਆ, ਤੁਹਾਨੂੰ ਮੇਰੇ ਆਉਣਾ ਚੰਗਾ ਨਹੀਂ ਲੱਗਿਆ? ਗੁੱਸੇ ਹਾਂ ਮੈਂ ਤੇਰੇ ਨਾਲ, ਇੰਨਾ ਇੰਤਜ਼ਾਰ ਕਰਵਾਈਦਾ ਕਿਤੇ? ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਉਸ ਨੂੰ ਆਪਣੇ ਦਿਲ ਦੀ ਗੱਲ ਕਹਿ ਬੈਠੀ। ਉਹ ਬੋਲਿਆ, ਮਾਫ਼ ਕਰ ਦਿਓ, ਮੈਂ ਤਾਂ ਅੱਜ ਵੀ ਡਰਦਾ ਡਰਦਾ ਆਇਆ ਕਿ ਕੀ ਪਤਾ ਸਰਕਾਰ ਦਾ ਕਿਤੇ ਗੁੱਸਾ ਹੀ ਨਾ ਕਰ ਗਏ ਹੋਣ। ਉਹ ਜਾਂਦਾ ਜਾਂਦਾ ਆਪਣਾ ਟੈਲੀਫੋਨ ਨੰਬਰ ਦੇ ਗਿਆ ਤੇ ਆਪਣਾ ਨਾਮ ਦੱਸ ਗਿਆ, ਪ੍ਰਦੀਪ ਸਿੰਘ ਘੁੰਮਣ। ਫਿਰ ਨਾ ਉਹ ਹਰ ਵਿਆਹ ਵਿੱਚ ਆਉਣ ਜਾਣ ਲੱਗ ਪਿਆ। ਅਸੀਂ ਕਿਤੇ ਵੀ ਪਾਰਟੀ 'ਤੇ ਜਾਣਾ, ਉਸਨੇ ਉੱਥੇ ਹੀ ਪਹੁੰਚ ਜਾਣਾ। ਮੈਂ ਉਸਨੂੰ ਫੋਨ 'ਤੇ ਕਿਹਾ, ਤੁਹਾਨੂੰ ਇੰਨੇ ਵਿਆਹ ਆਉਂਦੇ ਨੇ? ਉਹ ਬੋਲਿਆ, ਨਹੀਂ ਤਾਂ। ਫਿਰ ਤੁਸੀਂ ਹਰ ਵਿਆਹ ਵਿੱਚ ਹੀ ਕਿਵੇਂ ਪਹੁੰਚ ਜਾਂਦੇ ਹੋ? ਮੈਂ ਪੁੱਛਿਆ। ਤੁਹਾਨੂੰ ਦੇਖਣ ਸੋਹਣਿਓ, ਹੁਣ ਤਾਂ ਤੁਹਾਨੂੰ ਦੇਖੇ ਬਗੈਰ ਸਬਰ ਹੀ ਨਹੀਂ ਹੁੰਦਾ। ਉਹ ਲੰਮਾ ਜਿਹਾ ਹੌਂਕਾ ਲੈ ਕੇ ਬੋਲਿਆ ਸੀ। ਕੁੱਟਦੇ ਬਹੁਤ ਨੇ ਲੋਕ ਬਿਨ ਬੁਲਾਏ ਮਹਿਮਾਨ ਨੂੰ, ਮੈਂ ਹੱਸਦੀ ਨੇ ਕਿਹਾ ਸੀ। ਮਹੀਵਾਲ ਨੇ ਪੱਟ ਦਾ ਮਾਸ ਕੱਢ ਕੇ ਭੁੰਨ ਦਿੱਤਾ ਸੀ ਆਪਣੀ ਸੋਹਣੀ ਲਈ, ਤੇ ਮੈਂ ਮੇਰੀ ਜਾਨ ਲਈ ਕੁੱਟ ਵੀ ਨਹੀਂ ਖਾ ਸਕਦਾ, ਉਸਨੇ ਜਵਾਬ ਦਿੱਤਾ। ਉਹ ਬੋਲਿਆ, ਪੰਮੀ, ਹੁਣ ਹੋਰ ਦੂਰ ਦੂਰ ਨਹੀਂ ਰਹਿ ਹੁੰਦਾ। ਟੈਲੀਫੋਨ 'ਤੇ ਗੱਲਾਂ ਕਰਕੇ ਦਿਲ ਨਹੀਂ ਭਰਦਾ। ਮੈਂ ਤੈਨੂੰ ਕੋਲ ਬਿਠਾ ਕੇ ਦੇਖਣਾ ਚਾਹੁੰਦਾ ਹਾਂ। ਕੋਲ ਬਿਠਾ ਕੇ ਤੇਰੀਆਂ ਗੱਲਾਂ ਸੁਣਨਾ ਚਾਹੁੰਦਾ ਹਾਂ। ਤੂੰ ਮਿਲਣ ਆ ਨਾ ਮੈਨੂੰ। ਮੈਂ ਵੀ ਚੰਨੋ ਦੇ ਜਾਣ ਬਾਅਦ ਘਰਦਿਆਂ ਦੀ ਬੇਰੁਖੀ ਕਾਰਨ ਬਹੁਤ ਇਕੱਲੀ ਜਿਹੀ ਰਹਿ ਗਈ ਸੀ। ਮੈਨੂੰ ਵੀ ਕਿਸੇ ਸਾਥੀ ਦੀ ਲੋੜ ਸੀ ਜਿਸ ਨਾਲ ਮੈਂ ਆਪਣੀਆਂ ਸਾਰੀਆਂ ਗੱਲਾਂ ਕਰ ਸਕਾਂ। ਮੈਂ ਵੀ ਉਸਨੂੰ ਬਹੁਤ ਕੁਝ ਪੁੱਛਣਾ ਤੇ ਦੱਸਣਾ ਚਾਹੁੰਦੀ ਸੀ। ਮੈਂ ਵੀ ਉਸਨੂੰ ਮਿਲਣਾ ਚਾਹੁੰਦੀ ਸੀ। ਮੈਂ ਉਸਨੂੰ ਝੱਟ ਹਾਂ ਕਰ ਦਿੱਤੀ। ਜਿਸ ਦਿਨ ਉਸ ਨਾਲ ਪਹਿਲੀ ਵਾਰ ਬਾਹਰ ਘੁੰਮਣ ਜਾਣਾ ਸੀ, ਬਹੁਤ ਖੁਸ਼ ਸੀ ਮੈਂ। ਮਾਂ ਨੇ ਕੋਲ ਬੁਲਾ ਕੇ ਕਿਹਾ, ਪੰਮੀ ਧੀਏ, ਕਿਸੇ ਗਲਤ ਰਾਹ 'ਤੇ ਨਾ ਪੈ ਜਾਵੀਂ ਪੁੱਤ। ਇਹ ਜਿਹੜੀ ਐਨੀ ਖੁਸ਼ੀ ਚੜ੍ਹੀ ਹੋਈ ਹੈ ਤੈਨੂੰ, ਮੈਨੂੰ ਲੱਗਦਾ ਤੈਨੂੰ ਕਿਸੇ ਨਾਲ ਪਿਆਰ ਹੋ ਗਿਆ ਹੈ। ਲੈ ਮਾਂ, ਐਵੇਂ ਸ਼ੱਕ ਕਰਦੀ ਰਹਿੰਦੀ ਆ ਤੂੰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਹੱਸਦੀ ਨੇ ਕਿਹਾ ਸੀ। ਐਵੇਂ ਹੀ ਕਹਿੰਦੇ ਹੁੰਦੇ ਨੇ ਸਭ, ਪਰ ਝੂਠ ਬੋਲਣ ਲੱਗਿਆਂ ਆਵਾਜ਼ ਸਾਥ ਨਹੀਂ ਦਿੰਦੀ। ਮਾਂ ਨਾਲ ਕੀ ਝੂਠ ਬੋਲੇਂਗੀ? ਇਹ ਮੌਸਮ ਤਾਂ ਸਭ 'ਤੇ ਆਉਂਦਾ, ਹੁਣ ਮੇਰੇ ਤੋਂ ਕੀ ਲੁਕੋਵੇਂਗੀ? ਮਾਂ ਨੇ ਮੰਜੇ 'ਤੇ ਪਈ ਨੇ ਸਭ ਜਾਣ ਲਿਆ ਸੀ। ਮੈਂ ਤਾਂ ਹੈਰਾਨ ਸੀ ਉਸ ਦੀ ਪਾਰਖੂ ਅੱਖ ਤੋਂ। ਮੈਂ ਉਸ ਨਾਲ ਮਜ਼ਾਕ ਕਰਦੀ ਨੇ ਪੁੱਛਿਆ ਸੀ, ਅੱਛਾ ਜੀ ਮਾਂ, ਕੀ ਤੂੰ ਵੀ ਬਾਪੂ ਨੂੰ ਚੋਰੀ ਚੋਰੀ ਮਿਲਦੀ ਹੁੰਦੀ ਸੀ ਵਿਆਹ ਤੋਂ ਪਹਿਲਾਂ? ਸਿੱਧਰੀ ਨਾ ਹੋਵੇ ਤਾਂ ਕੋਈ ਮਾਂ ਤੋਂ ਵੀ ਇਹੋ ਜਿਹੇ ਸਵਾਲ ਪੁੱਛਦਾ? ਮਾਂ ਨੇ ਚੁੰਨੀ ਨਾਲ ਮੂੰਹ ਢੱਕਦਿਆਂ ਜਵਾਬ ਦਿੱਤਾ ਸੀ। ਘਰ ਤੋਂ ਬਾਹਰ ਜਾਣਾ ਬਹੁਤ ਆਸਾਨ ਸੀ। ਬਸ ਨੱਚਣ ਦਾ ਬਹਾਨਾ ਲਾ ਕੇ ਮੈਂ ਤੇ ਪ੍ਰਦੀਪ ਰੋਜ਼ ਮਿਲਣ ਲੱਗੇ। ਉਸ ਕੋਲ ਬੁਲਟ ਮੋਟਰਸਾਈਕਲ ਸੀ। ਅਸੀਂ ਰੋਜ਼ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਜਾ ਕੇ ਘੰਟਿਆਂ ਬੱਧੀ ਬੈਠੇ ਰਹਿਣਾ, ਗੱਲਾਂ ਕਰਦੇ ਰਹਿਣਾ। ਜੀਅ ਨਹੀਂ ਸੀ ਕਰਦਾ ਹੁੰਦਾ ਘਰ ਮੁੜਨ ਨੂੰ। ਫਿਰ ਇੱਕ ਦਿਨ ਮੈਂ ਮਾਂ ਨੂੰ ਦੱਸ ਹੀ ਦਿੱਤਾ ਪ੍ਰਦੀਪ ਬਾਰੇ। ਜਦੋਂ ਮੈਂ ਇਸ ਨੂੰ ਦੱਸਿਆ ਕਿ ਉਹ ਜੱਟਾਂ ਦਾ ਮੁੰਡਾ ਹੈ, ਇੱਥੇ ਪੜ੍ਹਨ ਆਇਆ ਹੋਇਆ, ਬਹੁਤ ਸੋਹਣਾ ਤੇ ਚੰਗੇ ਸੁਭਾਅ ਦਾ ਹੈ, ਤਾਂ ਉਹ ਬੋਲੀ ਸੀ, ਪੁੱਤ, ਵਿਹੜੇ ਵਿੱਚ ਖਿੜੇ ਪਾਣੀ ਵਿੱਚ ਜੇ ਚੰਨ ਦਾ ਪਰਛਾਵਾਂ ਪੈਂਦਾ ਹੋਵੇ ਤਾਂ ਇਹ ਨਹੀਂ ਸਮਝ ਲੈਣਾ ਚਾਹੀਦਾ ਕਿ ਚੰਨ ਸਾਡੇ ਵਿਹੜੇ ਉਤਰ ਆਇਆ।
ਕਿੱਥੇ ਉਹ ਲੋਕ ਤੇ ਕਿੱਥੇ ਆਪਾਂ। ਪੁੱਤ, ਤੇਰੀ ਇਹ ਮੁਹੱਬਤ ਕਿਸੇ ਨੂੰ ਮਨਜ਼ੂਰ ਨਹੀਂ ਹੋਣੀ। ਭੌਰ ਫੁੱਲ ਪੱਤੀਆਂ ਦੀ ਵਾਸ਼ਨਾ ਦੇ ਭੁੱਖੇ ਹੁੰਦੇ ਨੇ ਪੁੱਤ। ਤੇਰੇ ਭੋਲੇਪਨ ਦੀ ਆੜ ਵਿੱਚ ਇੱਕ ਦਿਨ ਉਹ ਖੁਸ਼ਬੂਆਂ ਮਾਣ ਕੇ ਉੱਡ ਜਾਵਣਗੇ। ਪੁੱਤ, ਗਰੀਬ ਦੇ ਘਰ ਦੀ ਇੱਟ ਕਦੇ ਮਹਿਲਾਂ ਦੀ ਮੋਰੀ ਨੂੰ ਨਹੀਂ ਲੱਗਦੀ। ਮੈਂ ਮਾਂ ਦੀ ਗੱਲ ਸੁਣ ਕੇ ਉਸ ਨਾਲ ਬਹੁਤ ਲੜੀ ਸੀ। ਮੈਂ ਉਸ ਨੂੰ ਕਿਹਾ ਕਿ ਮੇਰਾ ਪ੍ਰਦੀਪ ਇਹੋ ਜਿਹਾ ਨਹੀਂ ਆ, ਉਹ ਨਾ ਪੂਰੀ ਦੁਨੀਆ ਨਾਲੋਂ ਵੱਖਰਾ ਏ। ਮਾਂ ਦੀ ਗੱਲ ਸੁਣ ਕੇ ਮੇਰੇ ਮਨ ਵਿੱਚ ਵੀ ਵਹਿਮ ਪੈਦਾ ਹੋ ਗਿਆ ਸੀ, ਪਰ ਦਿਲ ਨਹੀਂ ਸੀ ਮੰਨਦਾ ਕਿ ਪ੍ਰਦੀਪ ਕਦੇ ਮੈਨੂੰ ਧੋਖਾ ਦੇ ਸਕਦਾ। ਪੰਮੀ ਜਿਵੇਂ ਜਿਵੇਂ ਆਪਣੇ ਅਤੀਤ ਦੀ ਗੱਲ ਸੁਣਾ ਰਹੀ ਸੀ, ਇਸ ਤਰ੍ਹਾਂ ਜਾਪਦਾ ਸੀ ਜਿਵੇਂ ਪੰਮੀ ਉਹੀ ਪਲ ਫੇਰ ਜੀ ਰਹੀ ਹੋਵੇ। ਉਸ ਦੀ ਆਵਾਜ਼ ਵਿੱਚ ਬਹੁਤ ਮਿਠਾਸ ਤੇ ਉਸ ਦੇ ਸਾਹਾਂ ਵਿੱਚ ਮੁਹੱਬਤ ਦੀ ਸੁਗੰਧ ਘੁਲੀ ਜਾਪਦੀ ਸੀ। ਗੱਲਾਂ ਕਰਦਿਆਂ ਪੰਮੀ ਤੇ ਸ਼ਿੰਦੇ ਨੂੰ ਕਾਫੀ ਰਾਤ ਹੋ ਗਈ ਸੀ। ਨੀਂਦ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਸੀ। ਪੰਮੀ ਨੇ ਇੱਕ ਪੈਗ ਬਣਾ ਕੇ ਰੱਖਿਆ ਹੋਇਆ ਏ, ਪਰ ਪੀਤਾ ਨਹੀਂ ਆ। ਅੱਜ ਉਸਨੇ ਦਾਰੂ ਪੀ ਕੇ ਕਿਸੇ ਨੂੰ ਗਾਲ ਵੀ ਨਹੀਂ ਕੱਢੀ। ਸ਼ਿੰਦੀਏ, ਮਾਂ ਨੇ ਤਾਂ ਦਿਲ ਵਿੱਚ ਵਹਿਮ ਹੀ ਪੈਦਾ ਕਰ ਦਿੱਤਾ ਸੀ। ਉਹ ਨਾ ਰਾਤ-ਰਾਤ ਵਿੱਚ ਸੋਚ-ਸੋਚ ਕੇ ਪਹਾੜ ਜਿੱਡਾ ਹੋ ਗਿਆ ਸੀ। ਪੰਮੀ ਆਪਣੇ ਉੱਤੇ ਖੇਸੀ ਠੀਕ ਕਰਦੀ ਬੋਲੀ। ਮੈਂ ਹੁਣ ਪ੍ਰਦੀਪ ਬਗੈਰ ਜਿਉਣ ਦਾ ਸੋਚ ਵੀ ਨਹੀਂ ਸੀ ਸਕਦੀ। ਮੈਂ ਅਗਲੇ ਦਿਨ ਸਵੇਰੇ ਸਭ ਤੋਂ ਪਹਿਲਾਂ ਉੱਠ ਕੇ ਪ੍ਰਦੀਪ ਨੂੰ ਫੋਨ ਕੀਤਾ। ਉਸਨੇ ਮੇਰੀ ਆਵਾਜ਼ ਸੁਣ ਕੇ ਪੁੱਛਿਆ, ਕੀ ਹੋਇਆ ਪੰਮੀ, ਬੜੀ ਉਦਾਸ ਜਿਹੀ ਲੱਗਦੀ ਆ, ਸਭ ਠੀਕ ਹੈ ਨਾ? ਮੈਂ ਕਿਹਾ, ਪ੍ਰਦੀਪ, ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦਾ, ਹੁਕਮ ਕਰੋ ਗੁਲਾਮ, ਹੁਣੇ ਹਾਜ਼ਰ ਹੋ ਜਾਨਾ। ਮੈਂ ਤਿਆਰ ਹੋ ਰਹੀ ਸੀ ਪ੍ਰਦੀਪ ਨੂੰ ਮਿਲਣ ਲਈ, ਨਾਲੇ ਮਨ ਹੀ ਮਨ ਸੋਚ ਰਹੀ ਸੀ, ਜੋ ਮੇਰੀ ਆਵਾਜ਼ ਸੁਣ ਕੇ ਦੱਸ ਸਕਦਾ ਕਿ ਮੇਰਾ ਮਨ ਠੀਕ ਨਹੀਂ ਆ, ਉਸ ਦਾ ਪਿਆਰ ਝੂਠਾ ਨਹੀਂ ਹੋ ਸਕਦਾ, ਉਹ ਕਦੇ ਬੇਵਫਾ ਨਹੀਂ ਹੋ ਸਕਦਾ। ਉਹ ਮੋਹਾਲੀ ਮੇਰਾ ਇੰਤਜ਼ਾਰ ਕਰਦਾ ਹੁੰਦਾ ਸੀ। ਮੈਂ ਬੱਸ ਚੜ੍ਹ ਕੇ ਮੋਹਾਲੀ ਤੱਕ ਜਾਂਦੀ ਹੁੰਦੀ ਸੀ। ਜਿਵੇਂ ਹੀ ਮੈਂ ਬੱਸ ਵਿੱਚੋਂ ਉਤਰੀ, ਉਹ ਪਹਿਲਾਂ ਹੀ ਉੱਥੇ ਖੜ੍ਹਾ ਸੀ। ਮੈਂ ਉਸ ਦੇ ਪਿੱਛੇ ਮੋਟਰਸਾਈਕਲ 'ਤੇ ਬੈਠੀ ਤਾਂ ਉਹ ਬੋਲਿਆ, ਮੈਡਮ, ਖਾਦਮ ਕਿੱਥੇ ਲੈ ਕੇ ਚੱਲੇ? ਕਿਤੇ ਵੀ, ਜਿੱਥੇ ਤੁਹਾਡਾ ਦਿਲ ਕਰਦਾ ਹੈ। ਮੈਂ ਉਸ ਦਿਨ ਮੋਟਰਸਾਈਕਲ 'ਤੇ ਪ੍ਰਦੀਪ ਪਿੱਛੇ ਜਰਾ ਹਟ ਕੇ ਬੈਠੀ ਸੀ। ਮੈਂ ਮਨ ਵਿੱਚ ਸੋਚ ਰਹੀ ਸੀ ਕਿ ਮੈਂ ਪ੍ਰਦੀਪ ਨਾਲ ਅੱਜ ਵਿਆਹ ਦੀ ਗੱਲ ਕਰਨੀ ਆ, ਪਰ ਮਨ ਵਿੱਚ ਡਰ ਵੀ ਸੀ, ਪਤਾ ਨਹੀਂ ਉਹ ਕੀ ਜਵਾਬ ਦੇਵੇਗਾ। ਉਸਨੇ ਥੋੜ੍ਹੀ ਦੂਰ ਜਾ ਕੇ ਮੋਟਰਸਾਈਕਲ ਰੋਕ ਦਿੱਤਾ ਤੇ ਕਿਹਾ, ਪੰਮੀ, ਅੱਜ ਤੂੰ ਓਪਰੀ ਜਿਹੀ ਲੱਗ ਰਹੀ ਆ, ਅੱਜ ਤੂੰ ਪਹਿਲਾਂ ਵਾਂਗੂ ਮੇਰੇ ਨਾਲ ਲਿਪਟ ਕੇ ਕਿਉਂ ਨਹੀਂ ਬੈਠੀ? ਕੀ ਹੋਇਆ, ਕਿਸੇ ਨੇ ਕੰਮ 'ਤੇ ਕੁਝ ਕਹਿ ਦਿੱਤਾ? ਉਸ ਦਿਨ ਅਸੀਂ ਚੰਡੀਗੜ੍ਹ ਝੀਲ 'ਤੇ ਗਏ ਸੀ। ਪ੍ਰਦੀਪ ਨੇ ਮੇਰਾ ਹੱਥ ਫੜਿਆ ਤੇ ਕਿਹਾ, ਪੰਮੀ, ਮੈਨੂੰ ਨਾ ਤੇਰਾ ਵਿਆਹਾਂ ਵਿੱਚ ਜਾ ਕੇ ਨੱਚਣਾ ਚੰਗਾ ਨਹੀਂ ਲੱਗਦਾ। ਉੱਥੇ ਲੋਕ ਤੈਨੂੰ ਦੇਖ ਕੇ ਸੀਟੀਆਂ ਮਾਰਦੇ ਨੇ, ਇਸ਼ਾਰੇ ਕਰਦੇ ਨੇ, ਮੇਰਾ ਮਰਨ ਹੋ ਜਾਂਦਾ। ਉਸ ਦਿਨ ਝੀਲ 'ਤੇ ਕੋਈ ਕੰਮ ਚੱਲ ਰਿਹਾ ਸੀ। ਸਭ ਮਜ਼ਦੂਰ ਕੰਮ ਕਰਨ ਲੱਗੇ ਹੋਏ ਸੀ ਤੇ ਇੱਕ ਛੋਟਾ ਜਿਹਾ ਜਵਾਕ ਇਕੱਲਾ ਪਿਆ ਸੀ। ਪ੍ਰਦੀਪ ਬੋਲਿਆ, ਪੰਮੀ, ਜਦੋਂ ਆਪਣੇ ਜਵਾਕ ਹੋਏ ਤਾਂ ਤੂੰ ਉਹਨਾਂ ਨੂੰ ਬਿੰਦ ਲਈ ਵੀ ਇਕੱਲੇ ਨਾ ਛੱਡੀਂ। ਜਵਾਕ? ਜਵਾਕ ਤਾਂ ਉਦੋਂ ਹੋਣਗੇ ਜਦੋਂ ਆਪਣਾ ਵਿਆਹ ਹੋਵੇਗਾ। ਮੈਨੂੰ ਮੌਕਾ ਮਿਲ ਗਿਆ ਸੀ ਆਪਣੀ ਗੱਲ ਕਹਿਣ ਦਾ।
ਤੇ ਤੂੰ ਕੀ ਸੋਚਿਆ ਮੈਂ ਮਨ ਪਰਚਾਵੇ ਲਈ ਤੈਨੂੰ ਲਈ ਫਿਰਦਾ ਨਾਲ? ਪਾਗਲੇ, ਆਪਾਂ ਬਹੁਤ ਜਲਦੀ ਵਿਆਹ ਕਰਵਾ ਲੈਣਾ ਹੈ। ਪ੍ਰਦੀਪ ਨੇ ਖਿੱਚ ਕੇ ਮੈਨੂੰ ਕੋਲ ਕਰਦੇ ਨੇ ਕਿਹਾ ਸੀ ਤੇ ਮੈਂ ਇੰਨੀ ਖੁਸ਼ ਹੋ ਗਈ ਸੀ ਕਿ ਮੈਂ ਆਪ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਸੀ ਤੇ ਪੁੱਛਿਆ ਸੀ, ਸੱਚੀ? ਕਦੋਂ? ਫਿਰ ਮੈਂ ਉਸ ਨੂੰ ਜੋ ਮਾਂ ਨੇ ਗਰੀਬ ਅਮੀਰ ਵਾਲੇ ਫਰਕ ਦੀ ਗੱਲ ਕਰੀ ਸੀ ਉਹ ਦੱਸੀ। ਉਹ ਬੋਲਿਆ, ਬਿਲਕੁਲ ਠੀਕ ਕਹਿੰਦੇ ਨੇ ਤੇਰੀ ਮਾਤਾ ਜੀ, ਘਰਦਿਆਂ ਤੋਂ ਬਾਗੀ ਹੋ ਕੇ ਵਿਆਹ ਕਰਵਾਉਣਾ ਪੈਣਾ। ਮੇਰੇ ਘਰਦਿਆਂ ਨੂੰ ਜੇ ਪਤਾ ਲੱਗ ਗਿਆ ਕਿ ਤੂੰ ਵਿਆਹਾਂ ਵਿੱਚ ਨੱਚਣ ਦਾ ਕੰਮ ਕਰਦੀ ਆਂ ਤਾਂ ਉਹਨਾਂ ਕਦੇ ਨਹੀਂ ਮੰਨਣਾ। ਫਿਰ ਅਸੀਂ ਨਾ ਪਟਿਆਲੇ ਜਾ ਕੇ ਵਿਆਹ ਦਾ ਸਾਰਾ ਸਮਾਨ ਲੈ ਕੇ ਆਏ। ਅਸੀਂ ਦੁਨੀਆ ਤੋਂ ਚੋਰੀ ਚੋਰੀ ਵਿਆਹ ਕਰਵਾ ਲਿਆ। ਨਾ ਬਰਾਤ ਆਈ, ਨਾ ਡੋਲੀ ਤੁਰੀ। ਮੈਨੂੰ ਕਿਸੇ ਚੀਜ਼ ਦਾ ਗਮ ਨਾ ਹੋਇਆ ਕਿਉਂਕਿ ਮੈਨੂੰ ਮੇਰੇ ਸੁਪਨਿਆਂ ਦਾ ਸ਼ਹਿਜ਼ਾਦਾ ਮਿਲ ਗਿਆ ਸੀ। ਅਸੀਂ ਵਿਆਹ ਕਰਵਾ ਕੇ ਮੋਹਾਲੀ ਰਹਿਣ ਲੱਗੇ। ਮੈਂ ਜੋ ਕਦੇ ਵੀ ਕਿਸੇ ਨੂੰ ਆਪਣੇ ਨੇੜੇ ਨਹੀਂ ਸੀ ਫਟਕਣ ਦਿੰਦੀ, ਉਸ ਦਿਨ ਵਿਆਹ ਕਰਵਾ ਕੇ ਆਪ ਚਾਹੁੰਦੀ ਸੀ ਕਿ ਮੈਂ ਪ੍ਰਦੀਪ ਦੇ ਸਾਹਾਂ ਵਿੱਚ ਘੁਲ ਜਾਵਾਂ। ਜਦੋਂ ਪ੍ਰਦੀਪ ਨੇ ਘਰ ਆ ਕੇ ਮੈਨੂੰ ਸੀਨੇ ਨਾਲ ਲਾਇਆ ਤਾਂ ਮੈਂ ਉਸ ਦੀ ਬੁੱਕਲ ਦੇ ਨਿੱਘ ਨਾਲ ਮੋਮ ਵਾਂਗੂ ਪਿਘਲ ਗਈ। ਅਸੀਂ ਇੰਨੇ ਨੇੜੇ ਨੇੜੇ ਸੀ ਕਿ ਸਾਡੇ ਦਰਮਿਆਨ ਸਾਡੇ ਪਰਛਾਵਿਆਂ ਲਈ ਵੀ ਕੋਈ ਜਗ੍ਹਾ ਨਹੀਂ ਸੀ। ਬਹੁਤ ਬਹੁਤ ਖੁਸ਼ ਸੀ ਅਸੀਂ ਦੋਵੇਂ। ਮੇਰਾ ਨੱਚਣ ਜਾਣਾ ਵੀ ਬੰਦ ਕਰਵਾ ਦਿੱਤਾ ਸੀ ਪ੍ਰਦੀਪ ਨੇ। ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਸੀ ਸਾਡੇ ਵਿਆਹ ਦਾ। ਥੋੜ੍ਹੀ ਬਹੁਤ ਗਰਮਾ ਗਰਮੀ ਹੋਈ, ਪਸੀਨਾ ਆ ਗਿਆ ਗੱਲ ਕਰਦੀ ਕਰਦੀ ਪੰਮੀ ਨੂੰ। ਉਹ ਵਿੱਚ ਹੀ ਰੁਕ ਗਈ ਗੱਲ ਕਰਦੀ ਕਰਦੀ। ਉਸਨੇ ਖੇਸੀ ਵੀ ਲਾ ਦਿੱਤੀ ਆ। ਇੱਕੋ ਸਾਹ ਵਿੱਚ ਕੋਲ ਪਿਆ ਪੈਗ ਚੁੱਕ ਕੇ ਪੀ ਗਈ ਆ। ਸ਼ਿੰਦੀ ਨੂੰ ਵੀ ਅਹਿਸਾਸ ਹੋ ਗਿਆ ਹੈ ਕਹਾਣੀ ਵਿੱਚ ਕੁਝ ਅਣਸੁਖਾਵਾਂ ਹੋਣ ਵਾਲਾ ਹੈ। ਉਸਨੇ ਡਰਦੀ ਡਰਦੀ ਨੇ ਪੁੱਛਿਆ, ਫੇਰ? ਪੰਮੀ ਦੀਆਂ ਅੱਖਾਂ ਭਰ ਆਈਆਂ ਨੇ। ਉਹ ਅੱਗੇ ਬੋਲੀ, ਸ਼ਿੰਦੀਏ, ਪਿਆਰ ਵਿੱਚ ਘਿਓ ਖਿਚੜੀ ਹੋਇਆਂ ਨੂੰ ਪਤਾ ਹੀ ਨਾ ਲੱਗਿਆ ਕਦੋਂ ਤਿੰਨ ਮਹੀਨੇ ਲੰਘ ਗਏ। ਇਹ ਭੈਣ ਦੇ ਯਾਰ ਦੀ ਦੁਨੀਆ ਨੂੰ ਸਾਡੀ ਖੁਸ਼ੀ ਰਾਸ ਨਾ ਆਈ। ਕਿਸੇ ਨੇ ਪ੍ਰਦੀਪ ਦੇ ਪਿੰਡ ਜਾ ਕੇ ਸਭ ਕੁਝ ਦੱਸ ਦਿੱਤਾ। ਉਸ ਦੇ ਮਾਂ-ਬਾਪ ਆਏ। ਉਹ ਬਹੁਤ ਗੁੱਸੇ ਵਿੱਚ ਸਨ। ਉਹਨਾਂ ਨੇ ਪ੍ਰਦੀਪ ਨੂੰ ਆ ਕੇ ਪੁੱਛਿਆ, ਇਹ ਕੁੜੀ ਕੌਣ ਆ? ਪ੍ਰਦੀਪ ਬੋਲਿਆ, ਇਹ ਪੰਮੀ ਹੈ, ਮੈਂ ਇਸ ਨੂੰ ਪਿਆਰ ਕਰਦਾ ਹਾਂ, ਅਸੀਂ ਵਿਆਹ ਕਰਵਾਇਆ ਹੈ। ਉਸ ਦੀ ਮਾਂ ਬੋਲੀ, ਚੱਲ ਘਰੇ ਚੱਲ, ਮੈਂ ਤੇਰੇ ਪਿਆਰ ਦਾ ਭੂਤ ਉਤਾਰਦੀ ਹਾਂ। ਵਿਆਹ ਕਰਵਾਇਆ? ਇਹੋ ਜਿਹਿਆਂ ਦੇ ਤਾਂ ਨਿੱਤ ਵਿਆਹ ਹੁੰਦੇ ਨੇ। ਤੈਨੂੰ ਪੈਸੇ ਵਾਲਾ ਦੇਖ ਕੇ ਕਿਵੇਂ ਫਸਾ ਲਿਆ ਆਪਣੀ ਚਾਲ ਵਿੱਚ? ਚੱਲ ਇਸੇ ਵਕਤ ਘਰ ਚੱਲ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ। ਪ੍ਰਦੀਪ ਮੇਰੀ ਜ਼ਿੰਦਗੀ ਵਿੱਚ ਮਹੀਵਾਲ ਬਣ ਕੇ ਆਇਆ ਸੀ। ਪੱਟ ਦਾ ਮਾਸ ਭੁੰਨਣ ਦੀ ਗੱਲ ਕਰਨ ਵਾਲਾ ਪੁੰਨੂ ਨਿਕਲਿਆ। ਮੈਨੂੰ ਉੱਥੇ ਕਮਰੇ ਵਿੱਚ ਇਕੱਲੇ ਨੂੰ ਛੱਡ ਕੇ ਆਪਣੇ ਮਾਂ-ਬਾਪ ਨਾਲ ਇੰਜ ਤੁਰ ਗਿਆ ਜਿਵੇਂ ਮੈਨੂੰ ਜਾਣਦਾ ਹੀ ਨਾ ਹੋਵੇ।
ਮੈਂ ਚੁੱਪਚਾਪ ਖੜ੍ਹੀ ਦੇਖਦੀ ਰਹਿ ਗਈ। ਮੈਂ ਕੀ ਬੋਲਦੀ ਜਦੋਂ ਪ੍ਰਦੀਪ ਹੀ ਸਾਥ ਛੱਡ ਗਿਆ। ਬਹੁਤ ਰੋ ਰਹੀ ਹੈ ਪੰਮੀ, ਸ਼ਿੰਦੀ ਦਾ ਵੀ ਮਨ ਭਰ ਆਇਆ ਹੈ। ਸ਼ਿੰਦੀ ਨੇ ਪੁੱਛਿਆ, ਫਿਰ ਕੀ ਹੋਇਆ ਪੰਮੀ ਭੂਆ? ਆਇਆ ਪ੍ਰਦੀਪ ਮੁੜ ਕੇ? ਸ਼ਿੰਦੀਏ, ਇਹ ਮਰਦ ਜਾਤ ਸਾਰੀ ਇੱਕੋ ਜਿਹੀ ਆ। ਜਦੋਂ ਇੱਕ ਫੁੱਲ ਤੋਂ ਭੌਰ ਉੱਡ ਜਾਂਦੇ ਨੇ, ਫਿਰ ਹੋਰ ਫੁੱਲ ਲੱਭਣ ਲੱਗ ਪੈਂਦੇ ਨੇ। ਮੈਂ ਤਾਂ ਘਰਦਿਆਂ ਵੱਲੋਂ ਵੀ ਟੁੱਟ ਗਈ ਸੀ। ਪ੍ਰਦੀਪ ਵੀ ਦੁਬਾਰਾ ਮੁੜ ਕੇ ਨਹੀਂ ਆਇਆ। ਮੈਂ ਉਸ ਨੂੰ ਬਹੁਤ ਫੋਨ ਕੀਤਾ, ਉਸ ਦਾ ਫੋਨ ਹਮੇਸ਼ਾ ਬੰਦ ਆਉਂਦਾ ਰਿਹਾ। ਬਹੁਤ ਇੰਤਜ਼ਾਰ ਕਰਿਆ ਕਿ ਇੱਕ ਦਿਨ ਉਸ ਦਾ ਫੋਨ ਆਏਗਾ ਤੇ ਉਹ ਵਾਪਸ ਆ ਜਾਵੇਗਾ। ਮੇਰਾ ਵਿਸ਼ਵਾਸ ਝੂਠਾ ਨਿਕਲਿਆ। ਉਹ ਮੁੜ ਕੇ ਕਦੇ ਨਹੀਂ ਆਇਆ। ਸਭ ਕੁਝ ਖਤਮ ਹੋ ਗਿਆ ਸੀ ਸ਼ਿੰਦੀਏ। ਆਪਣੇ ਆਪ 'ਤੇ ਜੋ ਗਰੂਰ ਸੀ, ਉਹ ਵੀ ਟੁੱਟ ਚੁੱਕਿਆ ਸੀ। ਅੱਖਾਂ ਵਿੱਚੋਂ ਹੰਝੂ ਵੀ ਮੁੱਕ ਗਏ ਸੀ। ਫਿਰ ਇੱਕ ਦਿਨ ਪਾਲਾ ਆਇਆ ਤੇ ਆ ਕੇ ਆਪਣੇ ਨਾਲ ਲੈ ਗਿਆ। ਪੇਟ ਲਈ ਫਿਰ ਨੱਚਣਾ ਪੈ ਗਿਆ। ਗਰੀਬ ਦੇ ਸੁਪਨਿਆਂ ਦਾ ਕੋਈ ਮੁੱਲ ਨਹੀਂ ਸ਼ਿੰਦੀਏ, ਕੋਈ ਮੁੱਲ ਨਹੀਂ। ਬਸ ਇਹ ਦੋ ਦਿਨ ਖੁਸ਼ੀ ਦੇ ਆਏ ਸੀ ਪੂਰੀ ਜ਼ਿੰਦਗੀ ਵਿੱਚ। ਕਿੱਕਰ ਦੇ ਫੁੱਲਾਂ ਵਾਂਗੂ ਚਾਰ ਦਿਨ ਦੀ ਬਹਾਰ ਆਈ ਸੀ। ਜਿਵੇਂ ਕਿੱਕਰ ਦੇ ਫੁੱਲ ਹਵਾ ਦੇ ਪਹਿਲੇ ਬੁੱਲੇ ਨਾਲ ਝੜ ਜਾਂਦੇ ਨੇ, ਸਾਡੇ ਪਿਆਰ ਦਾ ਫੁੱਲ ਵੀ ਬਹੁਤੀ ਦੇਰ ਖਿੜਿਆ ਨਾ ਰਹਿ ਸਕਿਆ। ਜ਼ਮਾਨੇ ਦੇ ਪਹਿਲੇ ਰੋਹ ਦੇ ਅੱਗੇ ਗੋਡੇ ਟੇਕ ਗਿਆ। ਉਹ ਗੱਲਾਂ ਕਰ ਰਹੀਆਂ ਸੀ ਕਿ ਕਰਨੈਲ ਸਿੰਘ ਦੇ ਘਰੋਂ ਜ਼ੋਰ-ਜ਼ੋਰ ਦੀਆਂ ਆਵਾਜ਼ਾਂ ਆਉਣ ਲੱਗੀਆਂ। ਆਵਾਜ਼ ਸੁਣ ਕੇ ਸ਼ਿੰਦੀ ਤੇ ਪੰਮੀ ਉੱਠ ਕੇ ਭੱਜੀਆਂ। ਗਈ ਰਾਤ ਹੈ, ਪੰਮੀ ਸ਼ਿੰਦੀ ਨੂੰ ਆਪਣੀ ਦੁੱਖ ਭਰੀ ਕਹਾਣੀ ਸੁਣਾ ਰਹੀ ਆ। ਪੰਮੀ ਬਹੁਤ ਉਦਾਸ ਹੋਈ ਆਪਣੀ ਗੱਲ ਕਰ ਰਹੀ ਆ। ਜਿਸ ਆਬਰੂ ਦੀ ਮੈਂ ਹਮੇਸ਼ਾ ਮਹੱਤਤਾ ਸਮਝੀ, ਉਸੇ ਨੂੰ ਵਿਸ਼ਵਾਸ ਜਿੱਤ ਕੇ ਕਿਵੇਂ ਪ੍ਰਦੀਪ ਨੇ ਕਿਵੇਂ ਤਾਰ-ਤਾਰ ਕਰ ਦਿੱਤਾ ਸੀ। ਉਸਨੇ ਦੱਸਿਆ, ਪ੍ਰਦੀਪ ਵੀ ਲੋਕਾਂ ਵਰਗਾ ਹੀ ਨਿਕਲਿਆ। ਜੋ ਉਸਨੇ ਵੱਡੇ-ਵੱਡੇ ਸੁਪਨੇ ਦਿਖਾਏ ਸੀ, ਉਹ ਸਭ ਮੇਰੇ ਜਿਸਮ ਤੱਕ ਪਹੁੰਚਣ ਦਾ ਜ਼ਰੀਆ ਸਨ। ਪ੍ਰਦੀਪ ਦੇ ਇੱਕ ਦੋਸਤ ਜਿਸ ਨਾਲ ਉਸਦੀ ਵਿਗੜ ਗਈ ਸੀ, ਉਸ ਤੋਂ ਪਤਾ ਚੱਲਿਆ ਸੀ। ਇੱਕ ਦਿਨ ਪ੍ਰਦੀਪ ਦਾ ਇੱਕ ਦੋਸਤ ਆਇਆ, ਉਸਨੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।